ਤਨ ਮਨ ਦੀਜੈ ਸਜਣਾ, ਐਸਾ ਹਸਣ ਸਾਰ। ਤਿਸ ਕੋ ਨਿਹੋ ਨਾ ਕੀਚਈ, ਜੇ ਦਿਸੈ ਚੱਲਣ ਹਾਰ। ਨਾਨਕ ਜਿਨੀ ਇਵ ਕਰ ਬੁਝਿਆ, ਤਿਨਾ ਵਿਟੋ ਕੁਰਬਾਨ। ਜੇ ਤੂੰ ਤਾਰੂ ਪਾਣ, ਤਾਹੂ ਪੁੱਛ ਤੜਨ ਕਲ। ਸੀਧੈ ਮਾਰਗ ਧਾਉ, ਪਾਛੈ ਬਾਗ ਡਰਾਵਣੋ, ਆਗੈ ਅਗਨ ਤਲਾਉ। ਸਹਿ ਸਹਿ ਜੀਅਰਾ ਪਰ ਰਹਿਓ, ਮਾ ਕੋ ਅਵਰ ਨਾ ਢੰਗ। ਨਾਨਕ ਗੁਰਮੁਖ ਛੁਟੀਐ, ਹਰ ਪ੍ਰੀਤਮ ਸਿਉ ਸੰਗ।
ਮਾਇਆ ਬਹੁ ਨਾ ਮਿਟਈ, ਵਿੱਚ ਹਉਮੈ ਆਵਣ ਜਾਣ। ਸਤਿਗੁਰ ਮਿਲੀਐ ਮਲ ਉਤਰੀ, ਹਰ ਜਪਿਆ ਪੁਰਖ ਸੁਜਾਨ। ਜਿਨਾ ਹਰ ਹਰ ਪ੍ਰਭ ਸੇਵਿਆ, ਜਨ ਨਾਨਕ ਸਦ ਕੁਰਬਾਨ। ਮਾਇਆ ਮੋਹ ਬਹੁ ਚਿਤ ਮਦ ਬਹੁ ਆਸਾ, ਲੋਭ ਵਿਕਾਰ ਮਨਮੁਖ ਅਸਤਰ ਨਾਥੀਐ। ਮਰ ਬਿੰਦ ਸਜਾਏ ਕਿਨ ਵਾਰ, ਵਡ ਭਾਗ ਹੋਵੈ ਸਤਿਗੁਰ ਮਿਲੈ, ਹਉਮੈ ਤਜੈ ਵਿਕਾਰ। ਹਰ ਨਾਮਾ ਜਪ ਸੁਖ।
ਗੁਰ ਸਿੱਖਾਂ ਮਨ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ।
ਕਿੱਦਾਂ, ਠੀਕ ਹੈ ਮੰਮੀ?
ਕੋਈ ਕਰ ਸੁਣਾਵੇ ਹਰ ਨਾਮ ਕੀ, ਸੋ ਲਗੈ ਗੁਰ ਸਿੱਖਾਂ ਮਨ ਮਿਠਾ। ਗੁਰਮੁਖ ਸੁਖ ਫਲ ਪਾਏ ਆਪ ਗਵਾਇਆ, ਗੁਰਮੁਖ ਪਰ ਕਾਰੀ ਵਿਰਲਾ ਆਇਆ। ਗੁਰਮੁਖ ਸੁਖ ਫਲ ਪਾਏ ਆਪ ਗਵਾਇਆ।
ਜੈ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂਰਤ ਕਾ ਕਿਉ ਜਾਪ।
ਜੈ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੈ ਜਾਨ ਮਨ ਸਦਾ ਹਜੂਰੇ।
ਜੈ ਪ੍ਰਸਾਦ ਤੂੰ ਪਾਵੇ ਸਾਚ, ਰੇ ਮਨ ਮੇਰੇ ਤੂੰ ਕਾ ਸਿਉ ਰਾਜ।
ਜੈ ਪ੍ਰਸਾਦ ਸਭ ਕੀ।
ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ।
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ।
ਪ੍ਰਭ ਸੋ ਪ੍ਰਸੰਨ ਵਸੇ ਮਨ ਸੋਏ, ਪ੍ਰਭ ਦਇਆ ਤੇ
ਸਰਬ ਨਿਧਾਨ ਪ੍ਰਭ।
ਬਾਉ ਨ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ। ਸਤੀ ਬਾਉ ਨ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਤਾਤੇ ਬਾਉ ਨ ਲਗਈ, ਤਾਤੇ ਬਾਉ ਨ ਲਗਈ।
ਸਾਥੀ ਬਾਉ ਨ ਲਾਗਈ, ਸਾਥੀ ਬਾਉ ਨ ਲਾਗਈ।
ਪਰ ਬ੍ਰਹਮ
ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਸਤਿਗੁਰ ਪੂਰਾ ਭੇਟਿਆ, ਸਤਿਗੁਰ ਪੂਰਾ ਭੇਟਿਆ।
ਸਤਿਗੁਰ ਪੂਰਾ ਭੇਟਿਆ, ਸਤਿਗੁਰ ਪੂਰਾ ਭੇਟਿਆ।
ਜਿਨ ਬਣਤ ਬਣਾਈ ਜੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ। ਜੁੜ ਸੰਗਤ ਸਜਦੀ ਜੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਜੁੜ ਸੰਗਤ ਸਜਦੀ ਜੀ, ਗੁਰਾਂ ਦੇ ਚਰਨੀ, ਗੁਰਾਂ।
ਪਾਵੇ ਅੰਨ ਨਾ ਪਾਣੀ, ਨੈਣੀ ਨੀਂਦ ਨਾ ਆਵੇ ਜੀਉ।
ਆਵੇ ਅੰਨ ਨਾ ਪਾਣੀ,
ਬਿਨ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਘੜੀ ਨ ਮਾਣੀ। ਬਿਨ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਘੜੀ ਨ ਮਾਣੀ। ਪਾਣੀ ਅੰਨ ਨਾ ਪਾਵੇ।
ਗੁਰ ਤੁਮਰੇ ਕਾਜ ਸਵਾਰੇ।
ਜਨ ਕੀ ਪੈਜ ਰਖੀ ਕਰਤਾਰੇ, ਥਿਰ ਕਰ ਬੈਸੋ ਹਰ ਜਨ ਪਿਆਰੇ। ਸਤਿਗੁਰ ਤੁਮਰੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਦੇ ਵਿੱਚ ਪਿਛਲੇ ਸਮੇਂ ਤੋਂ ਸ੍ਰੀ ਸਹਿਜ ਪਾਠ ਦੀ ਆਰੰਭਤਾ ਹੋਈ। ਪਾਤਸ਼ਾਹ ਜੀਓ, ਅੱਜ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਗਏ। ਅੱਗੋਂ ਲੜੀ ਦੇ ਤਹਿਤ ਸ੍ਰੀ ਸਹਿਜ ਪਾਠ ਦੀ ਦੁਬਾਰਾ ਆਰੰਭਤਾ ਹੋਈ। ਪਾਤਸ਼ਾਹ ਜੀ, ਜਨ ਬੋਲੇ ਅੰਮ੍ਰਿਤ ਬਾਣੀ, ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਹਾਲ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਬੋਲੇ ਸੋ ਨਿਹਾਲ, ਬੋਲੇ ਸੋ। ਬੀਬੀਆਂ ਨੂੰ ਬੇਨਤੀ ਹੈ ਕਿ ਆਪਣੇ ਸਿਰਪਾਓ ਅੱਗੇ ਆ ਕੇ ਲੈ ਲੈਣ, ਕੋਈ ਰਹਿ ਨਾ ਜਾਵੇ। ਬੀਬੀਆਂ ਦੇ ਜਥੇ ਤੋਂ ਦੋ ਆਏ।